ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਤੇ ਆ ਕੇ ਅਰਦਾਸ ਕੀਤੀ ਤੇ ਫਿਰ ਜਾਪ ਕੀਤਾ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਕਦੇ ਖਾਲੀ ਨਹੀਂ ਮੋੜਿਆ। ਕਹਿੰਦੇ ਨੇ ਕਿ ਵਕਤ ਇਨਸਾਨ ਨੂੰ ਸਫਲ ਨਹੀਂ ਬਣਾਉਂਦਾ, ਵਕਤ ਦਾ ਸਹੀ ਇਸਤੇਮਾਲ ਇਨਸਾਨ ਨੂੰ ਸਫਲ ਬਣਾਉਂਦਾ ਹੈ। ਸੁਪਨਿਆਂ ਨੂੰ ਪਾਉਣ ਦੇ ਲਈ ਸਮਝਦਾਰ ਨਹੀਂ ਬਲਕਿ ਪਾਗਲ ਬਣਨਾ ਪੈਂਦਾ ਹੈ। ਕੋਈ ਕੁਝ ਵੀ ਬੋਲੇ, ਆਪਣੇ ਆਪ ਨੂੰ ਸ਼ਾਂਤ ਰੱਖੋ, ਕਿਉਂਕਿ ਧੁੱਪ ਕਿੰਨੀ ਵੀ ਤੇਜ਼ ਹੋਵੇ ਸਮੁੰਦਰ ਨੂੰ ਸੁਕਾ ਨਹੀਂ ਸਕਦੀ। ਅਗਰ ਕੋਈ ਵਿਅਕਤੀ ਤੁਹਾਡੇ ਤੋਂ ਜੈਲਸੀ ਕਰਦਾ ਹੈ ਤੇ ਇਸ ਵਿੱਚ ਉਸ ਦੀ ਗਲਤੀ ਹੈ, ਤੁਹਾਡੀ ਨਹੀਂ, ਬਲਕਿ ਇਹ ਤਾਂ ਤੁਹਾਡੀ ਕਾਬਲੀਅਤ ਹੈ ਜੋ ਉਸ ਨੂੰ ਸੜਨ ਪਰ ਮਜਬੂਰ ਕਰ ਰਹੀ ਹੈ। ਚਿੰਤਾ ਤੇ ਤਣਾਅ ਦੂਰ ਕਰਨ ਦਾ ਬਸ ਇੱਕ ਹੀ ਤਰੀਕਾ ਹੈ, ਅੱਖਾਂ ਬੰਦ ਕਰਕੇ ਸਵੇਰ ਸ਼ਾਮ ਬਸ ਇੱਕ ਹੀ ਮੰਤਰ ਦਾ ਜਾਪ ਕਰੋ, ਮੈਨੂੰ ਇਸ ਦੁਨੀਆ ਤੋਂ ਕੋਈ ਮਤਲਬ ਨਹੀਂ। ਜੋ ਵਿਅਕਤੀ ਸਭ ਦੀ ਖੁਸ਼ੀ ਚਾਹੁੰਦਾ ਹੈ, ਹਰ ਸਮੇਂ ਸਭ ਦੇ ਬਾਰੇ ਚੰਗਾ ਸੋਚਦਾ ਹੈ ਅਤੇ ਸਭ ਦੀ ਪਰਵਾਹ ਕਰਦਾ ਹੈ, ਪਤਾ ਨਹੀਂ ਕਿਉਂ ਉਹ ਵਿਅਕਤੀ ਜ਼ਿੰਦਗੀ ਵਿੱਚ ਹਮੇਸ਼ਾ ਇਕੱਲਾ ਰਹਿ ਜਾਂਦਾ ਹੈ। ਜੋ ਵਿਅਕਤੀ ਆਪਣਾ ਦੁੱਖ ਨਹੀਂ ਦੱਸਦਾ, ਇਹਦਾ ਮਤਲਬ ਇਹ ਨਹੀਂ ਕਿ ਉਸ ਦੀ ਜ਼ਿੰਦਗੀ ਵਿੱਚ ਸਭ ਕੁਝ ਚੰਗਾ ਹੈ। ਉਹ ਵਿਅਕਤੀ ਆਪਣੇ ਅੰਦਰ ਹੀ ਅੰਦਰ ਦੁੱਖ ਲੁਕੋ ਕੇ ਜ਼ਿੰਦਗੀ ਨੂੰ ਜਿਉਣਾ ਪਸੰਦ ਕਰਦਾ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਇੱਥੇ ਕੋਈ ਸਾਥ ਨਹੀਂ ਦਿੰਦਾ। ਜਦੋਂ ਤੁਸੀਂ ਕਿਸੇ ਨੂੰ ਆਪਣੇ ਨਾਲੋਂ ਜ਼ਿਆਦਾ ਕਿਸੇ ਨੂੰ ਪਿਆਰ ਕਰਦੇ ਹੋ ਤੇ ਤੁਸੀਂ ਇੰਨੇ ਸਸਤੇ ਹੋ ਜਾਂਦੇ ਹੋ ਕਿ ਉਹਨਾਂ ਨੂੰ ਤੁਸੀਂ ਮੁਫਤ ਵਿੱਚ ਲੱਗਣ ਲੱਗ ਜਾਂਦੇ ਹੋ। ਹੱਦ ਹੋ ਗਈ, ਧੋਖਾ ਆਪਣੇ ਦਿੰਦੇ ਨੇ ਤੇ ਦਿਲਾਸਾ ਅਣਜਾਣ ਲੋਕ ਦਿੰਦੇ ਨੇ। ਚਾਹੇ ਤੜਫਦੇ ਹੋਏ ਮਰ ਜਾਓ, ਚਾਹੇ ਗਮ ਵਿੱਚ ਪਾਗਲ ਹੋ ਜਾਓ, ਪਰ ਇੱਕ ਗੱਲ ਯਾਦ ਰੱਖਣਾ, ਕਿਸੇ ਦੇ ਪੈਰਾਂ ਵਿੱਚ ਨਹੀਂ ਡਿੱਗਣਾ। ਇਹ ਉਹ ਜ਼ਮਾਨਾ ਹੈ ਜਿੱਥੇ ਮਾਸੂਮੀਅਤ ਨੂੰ ਬੇਵਕੂਫੀ ਕਿਹਾ ਜਾਂਦਾ ਹੈ। ਆਪਣੀ ਉਮਰ ਤੇ ਆਪਣੇ ਪੈਸੇ ਤੇ ਕਦੇ ਵੀ ਹੰਕਾਰ ਨਾ ਕਰਨਾ, ਕਿਉਂਕਿ ਜੋ ਚੀਜ਼ ਗਿਣੀ ਜਾ ਸਕਦੀ ਹੈ ਉਹ ਯਕੀਨੀ ਤੌਰ ਤੇ ਖਤਮ ਹੋ ਜਾਂਦੀ ਹੈ। ਦੂਜਿਆਂ ਦੇ ਬੁਰੇ ਸਮੇਂ ਤੇ ਹੱਸਣ ਵਾਲਿਓ, ਯਾਦ ਰੱਖਿਓ, ਟਾਈਮ ਜਦ ਵੀ ਸ਼ਿਕਾਰ ਕਰਦਾ ਹੈ, ਚਾਰੇ ਪਾਸੇ ਵਾਰ ਕਰਦਾ ਹੈ। ਮਾਂ-ਬਾਪ ਦੀ ਨਸੀਹਤ ਸਭ ਨੂੰ ਬੁਰੀ ਲੱਗਦੀ ਹੈ ਤੇ ਮਾਂ-ਬਾਪ ਦੀ ਵਸੀਅਤ ਸਭ ਨੂੰ ਚੰਗੀ ਲੱਗਦੀ ਹੈ। ਉਮੀਦ ਸਾਨੂੰ ਕਦੇ ਵੀ ਛੱਡ ਕੇ ਨਹੀਂ ਜਾਂਦੀ, ਬਸ ਅਸੀਂ ਹੀ ਉਸ ਨੂੰ ਛੱਡ ਦਿੰਦੇ ਹਾਂ। ਦੁਨੀਆ ਦੇ ਸਭ ਤੋਂ ਮੁਸ਼ਕਲ ਕੰਮਾਂ ਵਿੱਚੋਂ ਇੱਕ ਕੰਮ ਹੈ ਸਮਝਦਾਰਾਂ ਨੂੰ ਸਮਝਣਾ। ਲੋਕ ਬਦਲਦੇ ਨਹੀਂ ਹੈ, ਬੇਨਿਕਾਬ ਹੁੰਦੇ ਨੇ। ਅਕਸਰ ਇਕੱਲੇਪਣ ਨਾਲ ਉਹੀ ਗੁਜ਼ਰਦਾ ਹੈ ਜੋ ਜ਼ਿੰਦਗੀ ਦੇ ਸਹੀ ਫੈਸਲੇ ਨੂੰ ਚੁਣਦਾ ਹੈ। ਖਾਲਸਾ ਜੀ, ਜੇ ਮਿਹਨਤ ਆਦਤ ਬਣ ਜੇ ਤਾਂ ਕਾਮਯਾਬੀ ਮੁਕੱਦਰ ਬਣ ਜਾਂਦੀ ਹੈ। ਇੰਟੈਲੀਜੈਂਟ ਉਹ ਨਹੀਂ ਹੁੰਦੇ ਜੋ ਸਕੂਲ ਵਿੱਚ ਟੌਪ ਕਰਦੇ ਨੇ, ਇੰਟੈਲੀਜੈਂਟ ਉਹ ਹੁੰਦੇ ਨੇ ਜੋ ਜ਼ਿੰਦਗੀ ਵਿੱਚ ਟੌਪ ਕਰਦੇ ਨੇ। ਇਕੱਲੇ ਚੱਲਣਾ ਸਿੱਖ ਲਓ, ਜ਼ਰੂਰੀ ਨਹੀਂ ਜੋ ਅੱਜ ਤੁਹਾਡੇ ਨਾਲ ਹੈ ਉਹ ਕੱਲ੍ਹ ਵੀ ਤੁਹਾਡੇ ਨਾਲ ਰਹੇਗਾ।
ਖੁੱਲ੍ਹ ਜਾਣਗੇ ਸਾਰੇ ਰਸਤੇ, ਮੁਸ਼ਕਲਾਂ ਨਾਲ ਲੜ ਤਾਂ ਸਹੀ। ਸਭ ਕੁਝ ਮਿਲ ਜਾਊਗਾ, ਤੂੰ ਜਿੱਦ ਤੇ ਅੜ ਤਾਂ ਸਹੀ। ਠੀਕ ਹੈ, ਕੱਲ੍ਹ ਤੋਂ ਕਰੂੰਗਾ, ਬਸ ਇਹ ਸ਼ਬਦ ਤੁਹਾਨੂੰ ਕਦੇ ਵੀ ਕਾਮਯਾਬ ਨਹੀਂ ਬਣਨ ਦਿੰਦਾ। ਜੇਕਰ ਹਾਲਾਤਾਂ ਤੇ ਤੁਹਾਡਾ ਕਾਬੂ ਪੂਰਾ ਹੈ ਤੇ ਯਕੀਨ ਕਰੋ, ਇਹ ਬੁਰਾ ਬੋਲਣ ਵਾਲੇ ਵੀ ਲੋਕ ਤੁਹਾਡਾ ਕੁਝ ਨਹੀਂ ਕਰ ਸਕਦੇ। ਜੇਬ ਵਿੱਚ ਵਜ਼ਨ ਹੋਵੇ ਤਾਂ ਗੱਲਾਂ ਵਿੱਚ ਵੀ ਵਜ਼ਨ ਆ ਜਾਂਦਾ ਹੈ। ਲੋਕ ਬਕਵਾਸ ਵੀ ਬੜੇ ਧਿਆਨ ਨਾਲ ਸੁਣਦੇ ਨੇ। ਯਾਦ ਰੱਖੋ, ਜ਼ਿੰਦਗੀ ਖੇਡਦੀ ਵੀ ਉਹਦੇ ਨਾਲ ਹੈ ਜੋ ਖਿਡਾਰੀ ਵਧੀਆ ਹੋਵੇ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।